ਉਹ ਆਏ ਆ ਤੇ ਨਾ ਸਾਨੂੰ ਦੋ ਜਣਿਆਂ ਨੂੰ ਨੱਪ ਲਿਆ ਤੇ ਨਾ ਤੇ ਫਰੋਲਾ ਫਰੋਲਾ ਹੀ ਕਰਕੇ ਤੇ ਨਾ ਸਾਰਾ ਕੁਝ ਲੈ ਗਏ।
ਤੇ ਤੁਸੀਂ ਦੋਵੇਂ ਜੀ ਰਹਿੰਦੇ ਇੱਥੇ?
ਦੋਵੇਂ ਜੀ।
ਹੋਰ ਨਹੀਂ ਘਰੇ?
ਨਹੀਂ, ਹੋਰ ਨਹੀਂ ਘਰ ਕੋਈ।
ਤੇ ਕੋਈ ਰੌਲਾ ਨਹੀਂ ਪਾਇਆ ਤੁਸੀਂ ਕੀ?
ਰੌਲਾ ਪਾਉਣ ਦਿੰਦੇ ਆ ਨਾ ਜਾਂ ਜਿਨ੍ਹਾਂ ਦਾ ਨਾ ਪਸਤੌਲ ਨਾ ਰੱਖੇ ਉੱਤੇ।
ਕਿੰਨੇ ਜਣੇ ਸੀ ਟੋਟਲ ਉਹ?
6 ਜਣੇ।
6 ਜਣੇ ਸੀ?
ਹਾਂ।
ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਕੋਲ ਲੁੱਟ ਕੇ ਖੜੇ ਨੇ?
ਪੈਸੇ 80,000 ਰੁਪਈਆ ਨਾ ਪਹਿਲੋਂ ਨਾ ਦਿੱਤਾ ਠੇਕੇ ਦਾ ਨਾ।
ਹਾਂਜੀ।
ਤੇ 20,000 ਰੁਪਈਆ ਨਾ ਆਹ ਲਾਗੋਂ ਗੁਆਂਢੀ ਤੋਂ ਲੈਣਾ ਸੀ ਨਾ, ਤਾਂ ਉਹਨੂੰ ਬਾਸਮਤੀ ਵੇਚੀ।
ਹਾਂਜੀ।
ਉਹ ਦੇ ਕੇ ਗਿਆ।
ਇਸ ਬਾਰੇ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਆ ਪੁਲਿਸ ਨੂੰ ਨਾ ਰੰਗ ਦਿੱਤੀ।
ਤੇ ਕਾਰਵਾਈ ਕੋਈ ਹੋਈ?
ਕੋਈ ਪਤਾ ਨਹੀਂ, ਅਜੇ ਕੋਈ ਦੱਸਿਆ ਨਹੀਂ ਉਹਨਾਂ, ਉਹ ਆਂਹਦੇ ਕਰਾਂਗੇ, ਅੱਜ ਫੇਰ ਆਏ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਅਸੀਂ ਆ ਨਾ ਕੋਈ ਨਾ ਸਾਡਾ ਨਾ ਮੋੜ ਆਵੇ ਤਾਂ ਚੰਗਾ ਹੀ ਆ ਕੰਮ। ਨਾ
ਕਿ ਸੋਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਗਏ ਹੋ?
ਆ ਧਮਕੀਆਂ ਦੇ ਕੇ ਗਏ ਆ, ਆਂਹਦੇ ਜੇ ਕਿਸੇ ਕੋਲ ਗੱਲ ਕੀਤੀ ਤਾਂ ਅਸੀਂ ਮਾਰ ਜਾਂਗੇ ਆਣ ਕੇ।
ਹਾਂਜੀ। ਕੀ ਮੰਗ ਕਰੋਗੇ ਹੁਣ ਫਿਰ?
ਮੰਗ ਅਸੀਂ ਆਨੇ ਸਾਡਾ ਮੋੜ ਆਵੇ ਸਮਾਨ ਤੇ ਇੰਨਾ ਹੀ ਬੜਾ, ਅਸੀਂ ਆਂਹਦੇ ਕਿਸੇ ਨੂੰ ਕੁਛ ਨਹੀਂ ਆਂਦੇ।
ਸਜ਼ਾ ਪੁੱਤ ਮਿਲਣੀ ਚਾਹੀਦੀ ਆ ਉਹਨਾਂ ਨੂੰ। ਪੁੱਤ ਦੋਵੇਂ ਰਹਿੰਦੇ ਆ ਘਰ ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਇਆ। ਮੈਨੂੰ ਇਹ ਕੱਲ ਰਾਤ ਦੀ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ? ਕਿੰਨਾ ਕੁ ਟਾਈਮ ਸੀ?
10 12 ਦਾ ਟਾਈਮ ਹੈਗਾ ਸੀ।
ਫਿਰ?
ਪੁੱਤ ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ।
ਹਾਂਜੀ।
ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਤੁਹਾਨੂੰ ਬੰਦਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ।
ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ 6 ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਦਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਅਸੀਂ ਉੱਥੇ ਹਿੱਲੇ।
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਂ ਹੀ ਲੈ ਗਏ, ਖੰਡ ਤਾਂ ਹੀ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਂ ਹੀ ਲੈ ਗਏ। ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ।
ਕੁਛ
ਮੈਂ 80,000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ।
ਹਾਂਜੀ।
ਤੇ 20,000 ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ। ਤੇ ਦੋ ਪੁੱਤ ਮੋਬਾਈਲ ਟੱਚ, ਸਾਡੇ ਟੱਚ ਮੋਬਾਈਲ ਸੀ, ਬਾਹਰੋਂ ਮੈਨੂੰ ਆਏ, ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿਮ ਨਹੀਂ ਸੀ ਅਜੇ ਪਾਈ।
ਤੇ ਕੋਈ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ। ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ।
ਮੂੰਹ ਢੱਕਿਆ ਇਹਨਾਂ ਦਾ ਕਿ?
ਮੂੰਹ ਬੱਧੇ ਸੀ ਉਹਨਾਂ।
ਮੂੰਹ ਬੱਧੇ ਉਹਨਾਂ ਨੇ।
ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾਂ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ ਜੀ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ। ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹਾਂਜੀ, ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਆ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁੱਤ, ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ। ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ 10-15 ਕਿਲੇ ਦੂਰ ਬੈਕ ਤੇ ਬਜ਼ੁਰਗ ਜੋੜਾ, ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ। ਤੇ ਰਾਤ 12 ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ 1 ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ, ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ ਅੱਜ ਕਿਹਾ ਵੀ ਮੇਰਾ ਗਲ ਵੀ ਘੁੱਟਿਆ ਮੇਰੀ ਵਾਈਫ ਦਾ। ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਅਮਲ ਚ ਕੀ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, FIR ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।